Vision Punjab twenty four news, report Sushil Kumar. Rajpura ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਰਾਜਪੁਰਾ ਦੇ ਨੇੜੇ ਪਿੰਡ ਚਮਾਰੂ ਕੋਲ ਐਮਾਜ਼ੋਨ ਕੰਪਨੀ ਵਿੱਚ ਕੰਮ ਕਰਦੀ ਇੱਕ ਮਹਿਲਾ ਵਰਕਰ ਦੀ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਕੰਪਨੀ ਦੇ ਵਰਕਰਾਂ ਵਿੱਚ ਭਾਰੀ ਰੋਸ ਹੈ। ਵਰਕਰਾਂ ਵੱਲੋਂ ਸੜਕ ਤੇ ਧਰਨਾ ਲਗਾ ਕੇ ਆਵਾਜਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ, ਜਿਸ ਕਾਰਨ ਟ੍ਰੈਫਿਕ ਜਾਮ ਬਣ ਗਿਆ। ਭਾਜਪਾ ਹਲਕਾ ਇੰਚਾਰਜ ਘਨੌਰ ਵਿਕਾਸ ਸ਼ਰਮਾ ਨੇ ਕੰਪਨੀ ਪ੍ਰਬੰਧਨ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਵਰਕਰਾਂ ਲਈ ਨਾ ਕੋਈ ਮੈਡੀਕਲ ਸੁਵਿਧਾ ਹੈ ਅਤੇ ਨਾ ਹੀ ਐਮਰਜੈਂਸੀ ਲਈ ਐਂਬੂਲੈਂਸ ਉਪਲਬਧ ਹੈ। ਵਰਕਰਾਂ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਮਹਿਲਾ ਦੇ ਪਰਿਵਾਰ ਨੂੰ ਤੁਰੰਤ ਮੁਆਵਜ਼ਾ ਅਤੇ ਇਨਸਾਫ ਮਿਲੇ। ਫਿਲਹਾਲ ਪ੍ਰਸ਼ਾਸਨ ਸਥਿਤੀ ਨੂੰ ਸੰਭਾਲਣ ਵਿੱਚ ਜੁਟਿਆ ਹੋਇਆ ਹੈ।
ਸਰ, ਜਾ ਸਾਦੀ।
ਦੱਸ ਤੂੰ ਮੈਨੂੰ ਦੱਸ ਇਹਨਾਂ ਨੂੰ ਕੀ ਗੱਲ ਹੋਈ ਹੈ ਕੋਈ ਸਾਹਮਣੇ
ਨਹੀਂ ਖਾਣੀ। ਸਰ, ਤੁਸੀਂ ਉਰੇ ਗੱਲ ਦਾ ਸੋਲੂਸ਼ਨ ਕਰ ਦੋ।
बेटा, बता तो देना एक बार, क्या उसने सिक्योरिटी वाले ने, कौन सा है सिक्योरिटी वाला वो?
ਪਤਾ
ਨਾਮ ਪਤਾ ਨਾ ਗੱਲ
ਸਰ।
ਸਰ, ਅੱਜ ਇੱਕ ਇੱਥੇ ਐਮਾਜ਼ੋਨ ਦੇ ਬਾਹਰ ਇੱਕ ਧਰਨਾ ਲਾਇਆ ਹੋਇਆ ਹੈ ਤੇ ਤੁਸੀਂ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਹੋ, ਤੇ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਜਿਹੜਾ ਇਹ ਐਮਾਜ਼ੋਨ ਕੰਪਨੀ ਦੇ ਬਾਹਰ ਜਿਹੜਾ ਪ੍ਰੋਟੈਸਟ ਹੈ ਜਿਹੜਾ ਬੱਚਿਆਂ ਦਾ ਚੱਲ ਰਿਹਾ ਹੈ, ਅੱਜ ਸਵੇਰੇ ਦੋ ਬੇਟੀਆਂ ਸਾਡੀਆਂ, ਉਹਨਾਂ ਦਾ ਐਕਸੀਡੈਂਟ ਹੋਇਆ। ਅਹ ਗੱਡੀ ਵਾਲਾ ਆਇਆ ਤੇ ਉਹਦੀ ਡੈਥ ਹੋ ਗਈ। ਉਹਨੂੰ ਜਦੋਂ ਹਿੱਟ ਕੀਤਾ ਉਹਨੇ, ਕੁੜੀਆਂ ਦੀ ਡੈਥ ਹੋ ਗਈ। ਪਰ ਜਿਹੜੀ ਸਭ ਤੋਂ ਮਾੜੀ ਗੱਲ ਹੈ, ਇਹ ਕੰਪਨੀ ਦੇ ਸਿਕਿਉਰਿਟੀ ਗਾਰਡ, ਕੰਪਨੀ ਦੇ ਐਚਆਰ ਦੇ ਜਿੰਨੇ ਵੀ EMPLOYEE ਇੱਥੇ ਜਿਹੜੇ ਹੈੱਡ ਨੇ ਇਹਨਾਂ ਦੇ, ਉਹ ਸਾਹਮਣੇ ਖੜ ਕੇ ਦੇਖਦੇ ਰਹੇ। ਨਾ ਤਾਂ ਹਸਪੀਟਲ ਕੋਲ ਇਹਨਾਂ ਕੋਲ ਕੋਈ ਐਂਬੂਲੈਂਸ ਸੀ, ਇਹਨਾਂ ਕੋਲ ਕੋਈ ਐਂਬੂਲੈਂਸ ਦਾ ਪ੍ਰਬੰਧ ਨਹੀਂ ਸੀ ਵੀ ਐਂਬੂਲੈਂਸ 'ਚ ਉਹਨਾਂ ਬੱਚੀਆਂ ਨੂੰ ਪਾ ਕੇ ਹਸਪੀਟਲ ਲੈ ਜਾਂਦੇ। ਸ਼ਾਇਦ ਉਹ ਕੁੜੀਆਂ ਬਚ ਸਕਦੀਆਂ ਸੀ ਜੇ ਉਹਨਾਂ ਨੂੰ ਸਮੇਂ ਸਿਰ ਹਸਪਤਾਲ ਪਹੁੰਚਾਇਆ ਜਾਂਦਾ। ਕੋਈ ਪ੍ਰਬੰਧ ਨਹੀਂ ਸੀ ਉਹਨਾਂ ਕੋਲ। ਇਹ
ਸਰ, ਕੰਪਨੀ ਵਾਲਿਆਂ ਨੇ ਕੀ ਆਸ਼ਵਾਸਨ ਦਿੱਤਾ?
ਦੇਖੋ, ਕੰਪਨੀ ਵਾਲਿਆਂ ਨੇ ਤਾਂ ਅਹ, ਸਾਡੇ ਬੱਚੇ ਜਿੰਨੇ ਉਰੇ ਕੰਮ ਕਰਦੇ ਨੇ ਭੈਣ ਭਰਾ, ਇਹਨਾਂ ਨੂੰ ਕਿਹਾ ਤੁਸੀਂ ਆਓ ਅੰਦਰ, ਤਾਂ ਕੁਝ ਨਹੀਂ ਹੋਇਆ, ਆਪੇ ਦੇਖ ਲਾਂਗੇ ਅਸੀਂ। ਪਰ ਉਹਨਾਂ ਉਹ ਬੱਚੀਆਂ ਸੜਕ ਤੇ ਪਈਆਂ ਰਹੀਆਂ, ਕੋਈ ਉਹਨਾਂ ਨੂੰ ਦੇਖਣ ਨਹੀਂ ਗਿਆ। ਤਾਂ ਬੱਚਿਆਂ ਦੇ ਮਨ 'ਚ ਰੋਸ਼ ਹੈ ਵੀ ਦੋ ਬੇਟੀਆਂ ਦੀ ਡੈਥ ਹੋਈ ਹੈ। ਪਹਿਲਾਂ ਇਸ ਕੰਪਨੀ 'ਚ ਬੱਸਾਂ ਲੱਗੀਆਂ ਹੋਈਆਂ ਸੀ, ਜਿਹੜੀ ਬੱਸਾਂ ਰਾਹੀਂ ਇਹਨਾਂ ਬੱਚਿਆਂ ਨੂੰ ਅਪ ਡਾਊਨ ਦਾ ਸੀਗਾ, ਬੱਚਿਆਂ ਨੂੰ ਲੈ ਕੇ ਵੀ ਆਉਂਦੇ ਸੀ, ਛੱਡ ਕੇ ਵੀ। ਇਹਨਾਂ ਨੇ ਜਦ ਤੋਂ ਬੱਸਾਂ ਦਾ ਹਟਾਇਆ ਉਹ ਤਾਂ ਇਹ ਤਾਂ ਇਹ ਘਟਨਾ ਐਕਸੀਡੈਂਟ ਦੀਆਂ ਜਿਹੜੀਆਂ ਇਦਾਂ ਦੀ ਜਿਹੜੀ ਘਟਨਾਵਾਂ ਹੋ ਰਹੀਆਂ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੰਪਨੀ ਵਾਲਿਆਂ ਨੂੰ ਵੀ ਕਹਿਣਾ ਚਾਹੂੰਗਾ ਤੇ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੂੰਗਾ। ਇੱਕ ਤਾਂ ਉਰੇ ਦਾ ਜਿਹੜਾ ਸਿਕਿਉਰਿਟੀ ਗਾਰਡ ਸੀ, ਉਹਨੇ ਸਾਡੇ ਬੱਚੀਆਂ ਨਾਲ, ਬੇਟੀਆਂ ਨਾਲ, ਜਦੋਂ ਬਾਹਰ ਪ੍ਰੋਟੈਸਟ ਚੱਲ ਰਿਹਾ ਸੀ, ਉਹਨੇ ਬੱਚੀਆਂ ਨਾਲ ਬਦਤਮੀਜ਼ੀ ਕੀਤੀ ਹੈ। ਧੱਕਾ ਮੁੱਕੀ ਜਿਹੜੀ ਉਹ ਸਾਡੀ ਕੁੜੀਆਂ ਨਾਲ ਉਹਨੇ, ਹਲਕੇ ਦੀਆਂ ਭੈਣਾਂ ਨਾਲ ਕੀਤੀ ਹੈ। ਦੂਜਾ, ਇੱਕ EMPLOYE linked deposit scheme ਹੈ, ਉਹ ਸਕੀਮ ਤਹਿਤ ਢਾਈ ਲੱਖ ਤੋਂ ਸੱਤ ਲੱਖ ਰੁਪਇਆ ਜੇ ਇਦਾਂ ਦੀ ਕੋਈ ਘਟਨਾ ਹੋ ਜੇ, ਉਹ ਜਿਹੜਾ ਅ, ਜਿਹਦੇ ਨਾਲ ਇਹ ਹੋਇਆ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲਦੀ ਹੈ। ਇੱਕ ਤਾਂ ਉਹ ਜਿਹੜੀ ਇਹਨਾਂ ਨੂੰ ਅ, ਪਰਿਵਾਰਕ ਮੈਂਬਰਾਂ ਨੂੰ ਇਹ ਬੈਨੀਫਿਟ ਹੈ ਜਿਹੜੇ ਮਿਲਣੇ ਚਾਹੀਦੀ ਹੈ। ਲੇਬਰ ਵੈਲਫੇਅਰ ਰਾਹੀਂ ਇਹ ਐਕਸੀਡੈਂਟ ਪਾਲਿਸੀ ਦੇ ਅ, ਰਾਹੀਂ ਵੀ ਦੋ ਲੱਖ ਰੁਪਇਆ ਪਰਿਵਾਰਕ ਮੈਂਬਰਾਂ ਨੂੰ ਮਿਲਦਾ ਹੈ, ਉਹ ਉਹਨਾਂ ਬੱਚੀਆਂ ਨੂੰ ਮਿਲਣਾ ਚਾਹੀਦਾ, ਕਿਉਂਕਿ ਇਹ ਬੱਚੀਆਂ ਜਿਹੜੀ ਗਈਆਂ ਨੇ ਤਾਂ ਇਹ ਤਾਂ ਘਾਟਾ ਪੂਰਾ ਹੋ ਨਹੀਂ ਸਕਦਾ। ਇਹ ਤਾਂ ਬਹੁਤ ਮਾੜਾ ਜਿਹੜਾ ਕੰਮ ਹੈ ਇਹ ਹੋਇਆ, ਪਰ ਘੱਟੋ ਘੱਟ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੁਛ ਨਾ ਕੁਛ ਹੈ ਜਿਹੜੀ ਇਦਾਂ ਦਾ ਜਿਹੜਾ ਰਾਸ਼ੀ ਹੈ ਜਾਂ ਕੰਪਨੀ ਵੱਲੋਂ, ਸਰਕਾਰ ਵੱਲੋਂ ਜਿਹੜੀ ਸਹਾਇਤਾ, ਉਹ ਜ਼ਰੂਰ ਮਿਲਣੀ ਚਾਹੀਦੀ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿੰਨਾ ਰੋਸ਼ ਹੈ ਬੱਚਿਆਂ ਦੇ ਵਿੱਚ। ਸਾਰੇ ਸਾਡੇ ਨੌਜਵਾਨ ਬੱਚੇ ਭੈਣ ਭਰਾ ਇੱਥੇ ਖੜੇ ਹੈ। ਇਹਨਾਂ ਦੇ ਮਨ 'ਚ ਇੱਕੇ ਰੋਸ਼ ਹੈ ਕਿ ਜਦੋਂ ਐਕਸੀਡੈਂਟ ਹੋਇਆ, ਕੰਪਨੀ ਵਾਲਿਆਂ ਨੇ ਦੇਖ ਲਿਆ, ਸਿਕਿਉਰਿਟੀ ਗਾਰਡ ਨੇ ਦੇਖ ਲਿਆ, ਇਹਨਾਂ ਦੇ ਐਚਆਰ ਨੇ ਦੇਖ ਲਿਆ, ਪਰ ਉੱਥੇ ਤੱਕ ਉਹਨੂੰ ਕੋਈ ਗਿਆ ਨਹੀਂ ਬੱਚੀ ਕੋਲ, ਕਿਉਂਕਿ ਉਹ ਬਚ ਸਕਦੇ ਸੀ ਕੁੜੀਆ ਉਹ, ਉਹਨੂੰ ਕਿਸੇ ਨੇ ਹਸਪੀਟਲ ਨੇ ਨਹੀਂ ਬਚਾਇਆ। ਉਲਟਾ ਇਹ ਜਿਹੜੇ ਬੱਚੇ ਇਹ ਜਿਹੜੇ ਨਾਲ ਕੰਮ ਕਰਦੇ ਸੀ, ਇਹਨਾਂ ਨੇ ਜਦੋਂ ਦੇਖਿਆ ਐਕਸੀਡੈਂਟ ਹੋਇਆ, ਇਹਨਾਂ ਨੂੰ ਵੀ ਜਾਣ ਤੋਂ ਰੋਕਿਆ ਗਿਆ ਕਿ ਤੁਸੀਂ ਆਪਣਾ ਅੰਦਰ ਕੰਮ ਕਰੋ। ਫਿਰ ਇਹਨਾਂ ਕੋਲ ਕੋਈ ਐਂਬੂਲੈਂਸ ਨਹੀਂ, ਅੰਦਰ ਕੋਈ ਵੀ ਮੈਡੀਕਲ ਫੈਸਿਲਿਟੀ, ਐਡੀ ਵੱਡੀ ਕੰਪਨੀ ਹੈ, ਕੋਈ ਵੀ ਮੈਡੀਕਲ ਫੈਸਿਲਿਟੀ ਜਿਹੜੀ ਇਹਨਾਂ ਕੋਲ ਨਹੀਂ ਹੈ। ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਸ ਕੰਪਨੀ ਦੇ ਖਿਲਾਫ ਜਾਂ ਇਦਾਂ ਦੀਆਂ ਜਿੰਨੀਆਂ ਫੈਕਟਰੀਆਂ ਨੇ ਸਾਡੇ ਹਲਕੇ ਘਨੌਰ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਕਿ ਇਹਨਾਂ ਕੋਲ ਮੈਡੀਕਲ ਫੈਸਿਲਿਟੀ ਜਾਂ ਜਿੰਨੇ EMPLOYEE ਕੰਮ ਕਰਦੇ ਆ ਉਹਨਾਂ ਦੀ ਸੁਰੱਖਿਆ ਦਾ ਉਹਨਾਂ ਦਾ ਖਾਸ ਪ੍ਰਬੰਧ ਹੈ ਜਿਹੜਾ ਉਹ ਹੈਗਾ। ਜੇ ਨਹੀਂ ਹੈਗਾ ਤਾਂ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਇਹ ਵਰਕਰਾਂ ਦੀ ਔਰ ਕੀ ਡਿਮਾਂਡ ਹੈ ਵੀ ਕੀ ਇਹ ਮੰਗ ਕਰਦੇ ਨੇ?
ਦੇਖੋ, ਵਰਕਰਾਂ ਦੀ ਇੱਕ ਤਾਂ ਇਹੀ ਡਿਮਾਂਡ ਹੈ ਵੀ ਜਿਹੜੀ ਇਹ ਘਟਨਾ ਹੋਈ ਹੈ, ਇਹ ਇਹਨਾਂ ਨੇ ਜਿ- ਜਿਵੇਂ ਐਚਆਰ ਹੋ ਗਏ ਜਾਂ ਜਿਹੜੇ ਵੀ ਇੱਥੇ ਹੈੱਡ ਹੋ ਗਏ ਕੰਪਨੀ ਦੇ, ਇਹਨਾਂ ਦੇ ਮਨ 'ਚ ਸਭ ਤੋਂ ਵੱਡਾ ਰੋਸ ਤਾਂ ਇਹ ਹੈ ਵੀ ਉਹ EMPLOYEE ਕੋਲ ਅਹ, ਜਿਹਦਾ ਗੁੜੀਆ ਦਾ ਐਕਸੀਡੈਂਟ ਹੋਇਆ, ਉਹਦੇ ਕੋਲ ਕਿਉਂ ਨਹੀਂ ਪਹੁੰਚੇ। ਉਹਦੇ ਕੋਲ ਪਹੁੰਚਦੇ, ਕੋਈ ਐਂਬੂਲੈਂਸ ਦਾ ਪ੍ਰਬੰਧ ਹੁੰਦਾ, ਉਹਨੂੰ ਹਸਪੀਟਲ ਪਹੁੰਚਾਉਂਦੇ, ਸ਼ਾਇਦ ਉਹ ਕੁੜੀ ਬਚ ਜਾਂਦੀ। ਠੀਕ ਹੈ, ਫਿਰ ਇੱਥੇ ਸਿਕਿਉਰਿਟੀ ਵਾਲੇ ਨੇ ਜਿਹੜੀਆਂ ਬੇਟੀਆਂ ਨੇ ਉਰੇ ਪ੍ਰੋਟੈਸਟ ਕੀਤਾ ਹੈ, ਉਹਨਾਂ ਨਾਲ ਧੱਕਾ ਮੁੱਕੀ ਕੀਤੀ, ਬਦਤਮੀਜ਼ੀ ਨਾਲ ਉਹਨਾਂ ਦੇ ਪੇਸ਼ ਆਇਆ। ਠੀਕ ਹੈ, ਦੂਜਾ ਇਹਨਾਂ ਕੰਪਨੀ ਵਾਲੇ ਨੇ ਹਜੇ ਕੋਈ ਗੱਲ ਨਹੀਂ ਕਰੀ।
ਕੰਪਨੀ ਵਾਲਿਆਂ ਨੇ ਕੋਈ ਗੱਲ ਕਰੀ ਹੈ ਤੁਹਾਡੇ ਨਾਲ ਇਹਦੇ ਬਾਰੇ?
ਉਹਨਾਂ ਦੇ ਕੁਝ ਜਿਹੜੇ ਕੰਪਨੀ ਵਾਲਿਆਂ ਨੂੰ ਅ, ਪੁਲਿਸ ਅ, ਪੁਲਿਸ ਸਟੇਸ਼ਨ ਸ਼ੰਭੂ ਤੋਂ ਐਸਐਚਓ ਸਾਹਿਬ ਆਏ ਸੀ, ਉਹ ਲੈ ਕੇ ਵੀ ਗਏ ਨੇ ਕਿ ਤੁਸੀਂ ਤੁਹਾਡੇ ਕੋਲੇ ਪ੍ਰਬੰਧ ਨਹੀਂ ਹੈ। ਪਰ ਮੈਂ ਪੁਲਿਸ ਨੂੰ ਵੀ ਕਹੂੰਗਾ ਵੀ ਤੁਸੀਂ ਬੱਚਿਆਂ ਦਾ ਇਹ ਧਰਨਾ ਦੇਖ ਕੇ, ਬੱਚਿਆਂ ਦਾ ਇਕੱਠ ਦੇਖ ਕੇ ਇੱਕ ਇਹ ਡਰਾਮੇਬਾਜ਼ੀ ਤੱਕ ਨਾ ਰਹਿ ਜੇ ਕਿ ਤੁਸੀਂ ਆਏ ਵੀ ਬੱਚਿਆਂ ਨੂੰ ਲੱਗੇ ਵੀ ਫੈਕਟਰੀ ਵਾਲਿਆਂ ਨੂੰ, ਡਿਪਾਰਟਮੈਂਟ ਵਾਲਿਆਂ ਨੂੰ ਫੜ ਕੇ ਅਸੀਂ ਥਾਣੇ ਲੈ ਚੱਲੇ ਆਂ, ਵੀ ਇਹਨਾਂ ਨੂੰ ਸ਼ਾਂਤ ਕੀਤਾ ਜਾਵੇ। ਸਹੀ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਇਹਨਾਂ ਬ- ਬੱਚੀਆਂ ਨੇ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਬਾਈ ਜੀ ਇੱਕ
ਰਾਜਵੀਰ ਕੌਰ ਆ, ਮੈਂ ਫੈਕਟਰੀ ਦੇ ਵਿੱਚ ਆਈਬੀ ਡਿਪਾਰਟਮੈਂਟ 'ਚ ਕੰਮ ਕਰਦੀ ਹਾਂ। ਮਾਰਨਿੰਗ ਸਾਡੇ ਇੱਥੇ ਮੀਨਸ ਕਿ ਦੋ ਤਿੰਨ ਗਰਲਸ ਦੇ ਐਕਸੀਡੈਂਟ ਹੋਇਆ। ਇੱਕ ਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇਹਨਾਂ ਵੱਲੋਂ ਕੋਈ ਵੀ ਸਾਨੂੰ ਫੈਸਿਲਿਟੀ ਪ੍ਰੋਵਾਈਡ ਨਹੀਂ ਕਰਵਾਈ ਗਈ।
ਇੱਕ ਦੀ ਤੁਸੀਂ ਕਹਿ ਰਹੇ ਹੋ ਡੈਥ ਹੋ ਗਈ ਹੈ ਤੇ ਦੋ ਦੀ ਹਾਲਤ ਕਿਸ ਤਰ੍ਹਾਂ ਬਣੀ ਹੋਈ ਹੈ?
ਹਾਂਜੀ। ਸਰ, ਉਹਨਾਂ ਦੀ ਹਾਲਤ ਹਾਲੇ ਨਾਜ਼ੁਕ ਹੈ। ਇੱਕ ਦਾ ਤਾਂ ਪੂਰਾ ਪਾਸਾ ਹੀ ਡੈਮੇਜ ਹੋ ਚੁੱਕਿਆ ਹੈ ਔਰ ਇੱਕ ਦੇ ਸਿਰ 'ਚ ਸਟਿਚਸ ਲੱਗੇ ਹੋਏ ਆ।
ਤੇ ਤੁਹਾਡੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਧਰਨਾ ਵੀ ਲਾਇਆ ਗਿਆ ਤੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਸਰ, ਕੋਈ ਫੈਸਿਲਿਟੀ ਸਭ ਕੁਝ ਕਰਕੇ ਦੇਖੇ, ਸਾਨੂੰ ਸਾਨੂੰ ਸਿੱਧਾ ਵਾਰਨਿੰਗ ਦਿੱਤੀ ਗਈ ਹੈ ਕਿ ਜਿਹੜਾ ਬੱਚਾ ਇੱਥੋਂ ਬਾਹਰ ਜਾਏਗਾ ਤਾਂ ਉਹਨੂੰ ਕੱਲ ਤੋਂ ਜੌਬ ਤੇ ਆਉਣ ਦੀ ਲੋੜ ਨਹੀਂ ਹੈਗੀ। ਸਾਨੂੰ ਇਹ ਧਮਕੀ ਦਿੱਤੀ ਜਾ ਰਹੀ ਹੈ। ਇੱਥੋਂ ਸਾਡੇ ਨਾਲ ਸਿਕਿਉਰਿਟੀ ਵੀ ਮਿਸਬਿਹੇਵ ਕਰ ਰਹੀ ਹੈ, ਜੈਂਟਸ ਸਿਕਿਉਰਿਟੀ ਸਾਨੂੰ ਲੇਡੀਜ਼ ਨੂੰ ਧੱਕੇ ਮਾਰ ਰਹੀ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਜੋ ਲੜਕੀ ਦੀ ਡੈਥ ਹੋਈ ਹੈ, ਉਹਨੂੰ ਇਨਸਾਫ ਦਿੱਤਾ ਜਾਵੇ। ਬਾਕੀ ਜੋ ਲੇਡੀਜ਼, ਮੀਨਸ ਕਿ ਗਰਲਜ਼ ਨੇ ਹਸਪੀਟਲ 'ਚ, ਉਹਨਾਂ ਨੂੰ ਵੀ ਪੂਰੇ ਮੈਡੀਕਲ ਕਰਵਾਇਆ ਜਾਵੇ, ਪੂਰਾ ਉਹਨਾਂ ਨੂੰ ਟ੍ਰੀਟਮੈਂਟ ਕਰਵਾਇਆ ਜਾਵੇ।
ਜੇ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਤੁਸੀਂ ਅੱਗੇ ਕੀ ਕਦਮ ਉਠਾਓਗੇ ਜੀ?
ਇਹਨਾਂ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਜਿੱਦਾਂ ਅੱਜ ਧਰਨਾ ਲਾਇਆ, ਫਿਰ ਵੀ ਇੱਦਾਂ ਚੱਲੇਗਾ ਕੋਈ?
ਇਸ ਤਰ੍ਹਾਂ ਹੀ ਸਾਡਾ ਮੀਨਸ ਕਿ ਸਟਰਗਲ ਚੱਲੇਗਾ। ਫੈਸਿਲਿਟੀ ਸਾਨੂੰ ਹੈ ਨਹੀਂ। ਕੋਈ ਲੜਕੀ ਅਗਰ ਕਿਸੇ ਲੜਕੀ ਨੂੰ ਅਗਰ ਚੱਕਰ ਆਂਦਾ ਜਾਂ ਕੁਝ ਵੀ ਮੈਡੀਕਲ ਇਸ਼ੂ ਹੁੰਦਾ ਤਾਂ ਪੰਜ ਮਿੰਟ ਲਈ ਰੈਸਟ ਦਿੱਤੀ ਜਾਂਦੀ ਹੈ। ਕੋਈ ਪੇਨ ਕਿਲਰ ਨਹੀਂ, ਕੋਈ ਮੈਡੀਕਲ ਕੁਝ ਬੈਂਡੇਜ ਵਗੈਰਾ ਕੁਝ ਅਵੇਲੇਬਲ ਨਹੀਂ ਆ। ਨਾ ਇਹਨਾਂ ਕੋਲ ਡਾਕਟਰ ਹੈ, ਨਾ ਇਹਨਾਂ ਕੋਲ ਐਂਬੂਲੈਂਸ ਫੈਸਿਲਿਟੀ, ਕੋਈ ਫੈਸਿਲਿਟੀ ਨਹੀਂ ਹੈ। ਪੰਜ ਮਿੰਟ ਰੈਸਟ ਲਈ ਦਿੱਤੇ ਜਾਂਦੇ, ਉਸ ਤੋਂ ਬਾਅਦ ਕਹਿੰਦੇ ਚਲੋ ਵਾਪਸ ਕੰਮ ਤੇ। ਔਰ ਸਾਡੇ ਤੋਂ ਪੂਰੇ ਦਸ ਸਾਢੇ ਦਸ ਘੰਟੇ ਕੰਮ ਲਿਆ ਜਾ ਰਿਹਾ, ਜਦ ਕਿ ਲੇਡੀਜ਼ ਨੂੰ ਦਸ ਘੰਟੇ ਕੰਮ ਅਲਾਉਡ ਨਹੀਂ ਹੈਗਾ।
ਇੱਥੇ ਕਿੰਨੇ ਕੁ ਬੱਚੇ ਲੈ ਹੈਗੇ ਕੰਮ ਕਰਨ ਜਿੰਨੇ ਹੈਗੇ?
ਕੰਮ ਹਜ਼ਾਰ ਤੋਂ ਉੱਪਰ ਹੋਣਗੇ ਸਰ ਲੇਡੀਜ਼, ਪੰਦਰਾਂ ਸੌ ਲੇਡੀਜ਼ ਹੈਗੀਆਂ ਇੱਥੇ ਜੋ ਕੰਮ ਕਰ ਰਹੀਆਂ।
ਦੂਜੀ ਕੰਪਨੀ ਵਾਲੇ ਬਾਹਰ ਹੀ ਨਹੀਂ ਕੱਢੇ।
ਦੂਸਰੇ ਇੱਧਰ ਹੈ, ਉਹ ਡਿਪਾਰਟਮੈਂਟ ਦੇ ਲੇਡੀਜ਼ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ, ਸਾਡੇ ਨਾਲ ਮਿਸਬਿਹੇਵ ਕੀਤਾ ਗਿਆ ਸਿਕਿਉਰਿਟੀ ਵੱਲੋਂ।
ਐਮਾਜ਼ੋਨ ਜਿਹੜਾ ਇਹ ਬਾਹਰ ਧਰਨਾ ਲਾਇਆ ਹੈ, ਇਹਦਾ ਕੀ ਮਾਮਲਾ ਹੈ ਸਰ? ਇਹਦੀ ਕੋਈ ਜਾਣਕਾਰੀ ਦਿਓ।
ਇਹ ਸਾਰੇ ਐਕਸੀਡੈਂਟ ਹੋ ਗਿਆ ਸੀ ਇੱਥੇ ਰੋਡ ਤੇ। ਇਸ ਕਰਕੇ ਜਿਹੜੇ ਅੰਦਰ ਵਰਕਰ ਕੰਮ ਕਰਦੇ ਸੀ, ਉਹਨਾਂ ਨੇ ਧਰਨਾ ਲਾਤਾ ਸੀ। ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਧਰਨਾ ਚੁਕਾਤਾ ਜੀ। ਜਿਹੜੀ ਐਕਸੀਡੈਂਟਲ ਕਰਨਾ ਵਹੀਕਲ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਸਰ, ਇਹਨਾਂ ਦਾ ਕੀ ਮੰਗ ਹੈ ਇਹਨਾਂ ਦੀ, ਵਰਕਰਾਂ ਦੀ?
ਜਿਹੜਾ ਕੋਈ ਇਹਨਾਂ ਦਾ ਮੈਨੇਜਮੈਂਟ ਦੇ ਨਾਲ ਵੀ ਕੋਈ ਹੈਗੀ ਹੈ, ਉਹ ਇਹਨਾਂ ਦੇ ਬੈਠ ਕੇ ਸੋਲਵ ਕਰਾਵਾਂਗੇ।
ਨਹੀਂ, ਪਿੱਛੇ ਨਾ ਇੱਕ ਗੁੜੀਆ ਵੀ ਕਹਿ ਰਹੀ ਸੀਗੀ ਕਿ ਆਪਣਾ ਉਹਨੂੰ ਕਿਸਨੇ ਸਿਕਿਉਰਿਟੀ ਗਾਰਡ ਨੇ ਧੱਕਾ ਮਾਰਿਆ, ਕੋਈ ਲੇਡੀ ਸਿਕਿਉਰਿਟੀ ਗਾਰਡ ਨਹੀਂ ਹੈਗੇ ਨਾ।
ਬਿਲਕੁਲ ਬਿਲਕੁਲ ਸਾਡੇ ਕੋਈ ਧਿਆਨ ਚ ਨਹੀਂ ਆਇਆ। ਜੇ ਕੋਈ ਗੱਲ ਆਈ ਤਾਂ ਉਹ ਵੀ ਕਾਰਵਾਈ ਕਰਾਂਗੇ।
ਐਸੇ ਸਰ, ਤੁਹਾਡਾ ਵੱਡਾ ਉਪਰਾਲਾ ਸੀਗਾ ਕਿ ਇੱਥੇ ਜਿਹੜਾ ਜਾਮ ਲੱਗਿਆ ਸੀਗਾ, ਤੁਸੀਂ ਆ ਕੇ ਜਾਮ ਖੁਲਵਾਇਆ ਤੇ ਬੱਚਿਆਂ ਨੂੰ ਜਿਹੜਾ ਅ, ਵਿਸ਼ਵਾਸ ਦਿਵਾਇਆ, ਤੇ ਕੀ ਅੰਦਰ ਗੱਲਬਾਤ ਹੋਈ ਹੈ ਤੇ ਕਿਆ ਤੁਹਾਡੇ ਵੱਲੋਂ ਅ, ਵਿਸ਼ਵਾਸ ਦਿਵਾਇਆ ਗਿਆ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਜੀ, ਜਿਹਨੇ ਗੱਡੀ ਨੇ ਐਕਸੀਡੈਂਟ ਕੀਤਾ ਜੀ, ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਾਨੂੰਨ ਅਨੁਸਾਰ ਕਰਾਂਗੇ ਤੇ ਜਿਹੜੀ ਕੋਈ ਇਹਨਾਂ ਦੀ ਮੈਨੇਜਮੈਂਟ ਨਾਲ ਕੋਈ ਗੱਲਬਾਤ ਹੈਗੀ ਆ, ਉਹ ਬੈਠ ਕੇ ਸ਼ਾਰਟ ਆਊਟ ਕਰਾ ਦਾਂਗੇ।
ਤੇ ਕੰਪਨੀ ਵਾਲਿਆਂ ਨੇ ਇਹਨਾਂ ਦੀ ਹੁਣ ਗੱਲਬਾਤ ਸੁਣੀ ਹੈ ਬੱਚਿਆਂ ਦੀ?
ਹਾਂਜੀ, ਸੁਣੀ ਹੈ ਜੀ। ਬਹਿ ਕੇ ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਬਿਠਾ ਕੇ ਇਹਨਾਂ ਦਾ ਬਿਲਕੁਲ ਪੀਸਫੁਲ ਨਿਬੇੜ ਦਾਂਗੇ।
ਤੇ ਤੁਹਾਨੂੰ ਕੁਝ ਹੁਣ ਇਹ ਸੁਣਨ ਨਹੀਂ ਚਾਹਿਆ ਕਿ ਬੱਚ- ਵਰਕਰਾਂ ਦਾ ਕਹਿਣਾ ਕਿ ਦੋ ਡੈਥਾਂ ਹੋ ਚੁੱਕੀਆਂ ਇਹਨਾਂ।
ਨਹੀਂ ਜੀ ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਇੰਟੀਮੇਸ਼ਨ ਨਹੀਂ। ਜਦੋਂ ਇੰਟੀਮੇਸ਼ਨ ਆਏਗੀ, ਸਾਡੇ ਕੋਲ ਤੇ ਆਹੀ ਆ ਵੀ ਇੰਜਰਡ ਹੋਏ ਆ ਇੱਥੇ, ਐਕਸੀਡੈਂਟ ਹੋਇਆ ਬਸ। ਡੈਥ ਦੀ ਕੋਈ ਇੰਟੀਮੇਸ਼ਨ ਨਹੀਂ ਹੈਗੀ ਅਜੇ ਤੱਕ।
ਕੀ ਨਾਮ ਹੈ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਹੈ ਮਾਨ ਤੇ ਪਿੰਡ ਆਪਣਾ ਛੋਟੀ ਕਾਮੀ ਆ।
ਤੁਸੀਂ ਵੀ ਇੱਥੇ ਹੀ ਕੰਮ ਕਰਦੇ ਹੋ?
ਤੇ ਹਾਂਜੀ ਸਰ, ਮੈਂ ਇੱਥੇ ਹੀ ਕੰਮ ਕਰਦਾ ਐਸੇ ਹੀ।
ਤੇ ਇਹ ਜਿਹੜੀ ਘਟਨਾ ਹੋਈ ਹੈ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੀ ਮੌਕੇ ਤੇ ਦੁਰਘਟਨਾ ਹੋਈ ਹੈ, ਪਹਿਲੀ ਗਲਤੀ ਤਾਂ ਗੱਡੀ ਵਾਲੇ ਦੀ ਹੈ, ਕਿਉਂਕਿ ਕੁੜੀਆਂ ਉਹਨਾਂ ਦਾ ਇੱਕ ਸਾਈਡ ਖੜੀਆਂ ਸੀਗੀਆਂ, ਉਹਨਾਂ ਨੇ ਪਾਰ ਕਰਨੀ ਸੀ ਸੜਕ। ਉਹ ਮਤਲਬ ਵੀ ਕਾਹਲੀ ਚ ਲਾ ਲਓ ਜਾਂ ਕੋਈ ਪਿੱਛੇ ਵਾਰਦਾਤ ਕਰਕੇ ਆਇਆ, ਠੀਕ ਹੈ, ਉਹਨਾਂ ਨੇ ਕੁੜੀਆਂ ਦੇ ਸੱਟ ਮਾਰੀ ਗੱਡੀ ਵਾਲੀ, ਇੱਕ ਤਾਂ ਮੌਕੇ ਤੇ ਹੀ ਖਤਮ ਹੋ ਗਈ ਕੁੜੀ, ਠੀਕ ਹੈ। ਜੇ ਜਿੰਨੇ ਵੀ ਇੱਥੇ ਸੀਨੀਅਰ ਆਉਂਦੇ ਨੇ, ਆਪਣੇ ਡਿਪਾਰਟਮੈਂਟ ਦੇ ਮੈਨੇਜਰ ਹੈ ਜਾਂ ਬੜੇ ਅਫਸਰ ਕੋਈ ਵੀ ਲਾ ਲਓ, ਉਹ ਗੱਡੀਆਂ ਜਾਂਦੇ ਆ। ਜੇ ਮੌਕੇ ਤੇ ਆਪਣੀ ਗੱਡੀ, ਕਈ ਵਾਰ ਕੀ ਹੁੰਦਾ ਜੀ, ਬੰਦੇ ਐਵੇਂ ਐਕਸੀਡੈਂਟ ਕਰਕੇ ਨਾਲ ਲੱਗਦੀ ਛੁੱਟ ਜਾਂਦੇ ਆ, ਉਹ ਸਭ ਨੂੰ ਹੀ ਪਤਾ ਹੈ, ਨੋਰਮਲ ਹੈ।
ਸਰ, ਮੇਰੀ ਗੱਲ ਸੁਣੋ ਜੀ, ਆਹ ਦੇਖੋ ਅੰਦਰ ਧੱਕਾ ਮੁੱਕੀ ਵੀ ਹੋਈ ਹੈ।
ਉਹਨੂੰ ਸਜ਼ਾ ਹੋਣੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਬੰਦੇ ਨੂੰ ਤੇ ਨਾਲ ਹੀ ਇੱਕ ਮਿੰਟ,
ਸਾਰੇ ਬਾਇਓਡਾਟਾ ਲੈ ਗਏ ਆ ਸਰ ਮੇਰਾ। ਕਿਸੇ ਦੀ ਸਪੋਰਟ 'ਚ ਬੋਲਣਾ ਗਲਤ ਹੈ ਜੀ, ਆਹ ਦੱਸੋ।
ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਮੈਂ ਤਾਂ ਇਹੀ ਗੱਲ ਕਹਾਂਗਾ, ਕਿਉਂਕਿ ਸਜ਼ਾ ਵੀ ਹੋਣੀ ਚਾਹੀਦੀ, ਪਲੱਸ ਉਹਦੇ ਕੁੜੀ ਦੇ ਘਰਦਿਆਂ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ, ਕਿਉਂਕਿ ਇੱਥੇ ਬਾਈ ਜੀ ਚਾਰ ਸੌ ਰੁਪਏ ਦੀ ਦਿਹਾੜੀ ਲਾਣ ਕੋਈ ਬੰਦਾ ਇੱਕ ਤਾਂ ਦੂਸਰਾ ਤੇ, ਠੀਕ ਹੈ, ਤੇ ਦੂਜੇ ਨੰਬਰ ਅਗਲਾ ਚਾਰ ਸੌ ਰੁਪਏ ਦੀ ਦਿਹਾੜੀ ਲਾਣ ਆ ਰਿਹਾ, ਉਹਦੇ ਕੋਲ ਇੰਨਾ ਪੈਸਾ ਕਿੱਥੇ ਹੈ ਵੀ ਅਗਲਾ ਆਪਣਾ ਇਲਾਜ ਕਰਾ ਲੇਗਾ, ਹਨਾ?
ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਅਗਰ ਕੁੜੀ ਨੂੰ ਇਨਸਾਫ ਨਹੀਂ ਮਿਲਦਾ ਤਾਂ ਤੁਸੀਂ ਕੀ ਕਰੋਗੇ?
ਨਹੀਂ ਮਿਲੇਗਾ ਇਨਸਾਫ, ਕੋਈ ਗੱਲ ਨਹੀਂ ਬਾਈ ਜੀ, ਇਹ ਸਾਡੀ ਜਿਹੜੀ ਤਨਖਾਹ ਆਣਗੀਆਂ, ਅਸੀਂ ਆਪਣੇ ਵੱਲੋਂ ਇਕੱਠੇ ਕਰਕੇ ਕੁੜੀ ਨੂੰ ਮੁਆਵਜ਼ਾ ਦੇ ਦਾਂਗੇ, ਘਰਦਿਆਂ ਨੂੰ ਹੈਲਪ ਕਰਾਂਗੇ ਆਪਣੇ ਵੱਲੋਂ ਜਿੰਨੀ ਹੋਈ, ਠੀਕ ਹੈ, ਕੋਈ ਗੱਲ ਨਹੀਂ।
ਕੰਪਨੀ ਨਹੀਂ ਚੱਲਦੀ ਸਰ।
ਪਰ ਇਹ ਹੈ ਵੀ ਨਹੀਂ ਸਾਨੂੰ ਹੱਕ ਸਾਡਾ ਨਹੀਂ ਮਿਲਦਾ, ਠੀਕ ਹੈ, ਘੱਟੋ ਘੱਟ ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਉਹਨੇ ਤਿੰਨ ਕੁੜੀਆਂ ਦੇ ਵਿੱਚ ਲਿਆ ਕੇ ਗੱਡੀ ਮਾਰੀ, ਚੱਲ ਇੱਕ ਦੀ ਡੈਥ ਹੋਈ ਹੈ, ਜੇ ਦੋ ਦੀ ਹੋਈ ਹੈ, ਜੇ ਤਿੰਨੇ ਕੁੜੀਆਂ ਪੂਰੀ ਹੋ ਜਾਂਦੀਆਂ ਫਿਰ ਦੇਖੋ ਕਿੱਡੀ ਬੜੀ ਦੁਰਘਟਨਾ।